ਹੋ ਕੁੜੀਆਂ ਦੀ ਜ਼ਿੰਦਗੀ ਦਾ ਬਣਿਆ ਮਜ਼ਾਕ ਜਹਾਂ, ਅੱਤ ਹੀ ਮੁਕਾਈ ਹੋਈ ਮਰ ਜਾਣ ਆਸ਼ਿਕਾਂ। ਕੁੜੀਆਂ ਦੀ ਜ਼ਿੰਦਗੀ ਦਾ ਬਣਿਆ ਮਜ਼ਾਕ ਜਹਾਂ, ਹੱਦ ਹੀ ਮੁਕਾਈ ਹੋਈ ਟੁੱਟ ਪੈਣ ਆਸ਼ਿਕਾਂ। ਹੁੰਦੀ ਕੋਈ ਹੋਰ ਦੇ ਗਲਾਂ ਫੜਦੀ, ਹੋ ਉਮਰ ਸੜਾਉਂਦੀ ਤੈਨੂੰ ਸਾਰੀ ਜੇਲ੍ਹ 'ਚ, ਦਿਲ ਤੋੜਨੇ ਤੇ ਹੁੰਦੇ ਕਿਤੇ ਧਾਰਾ ਲੱਗਦੀ। ਉਮਰ ਸੜਾਉਂਦੀ ਤੈਨੂੰ ਸਾਰੀ ਜੇਲ੍ਹ 'ਚ, ਦਿਲ ਤੋੜਨੇ ਤੇ ਹੁੰਦੇ ਕਿਤੇ ਧਾਰਾ ਲੱਗਦੀ। ਹੋ ਇੱਕ ਬੁਰਾ ਹਾਲ ਹੋਇਆ ਹੁੰਦਾ ਵਿੱਚ ਇਸ਼ਕੇ, ਮਿਲ ਗਈ ਜੇ ਕੋਈ ਪੈਰੀਂ ਪੈ ਜਾਣ ਵਿਛ ਕੇ। ਇੱਕ ਬੁਰਾ ਹਾਲ ਹੋਇਆ ਹੁੰਦਾ ਵਿੱਚ ਇਸ਼ਕੇ, ਮਿਲ ਗਈ ਜੇ ਕੋਈ ਪੈਰੀਂ ਪੈ ਜਾਣ ਵਿਛ ਕੇ। ਕਈਆਂ ਲਈ ਤਾਂ ਹੁੰਦਾ ਏ ਪਿਆਰ ਕਾਗਜ਼ੀ, ਹੋ ਉਮਰ ਸੜਾਉਂਦੀ ਤੈਨੂੰ ਸਾਰੀ ਜੇਲ੍ਹ 'ਚ, ਦਿਲ ਤੋੜਨੇ ਤੇ ਹੁੰਦੇ ਕਿਤੇ ਧਾਰਾ ਲੱਗਦੀ। ਉਮਰ ਸੜਾਉਂਦੀ ਤੈਨੂੰ ਸਾਰੀ ਜੇਲ੍ਹ 'ਚ, ਦਿਲ ਤੋੜਨੇ ਤੇ ਹੁੰਦੇ ਕਿਤੇ ਧਾਰਾ ਲੱਗਦੀ। ਹੋ ਕੱਦ ਨੀ ਉਹ ਐਡਾ ਜਿੱਡੇ ਕਰਦੇ ਨੇ ਵਾਅਦੇ, ਇਹ ਸਾਡੇ ਪਿੱਛੇ ਰੋਜ਼ ਆਉਣ ਤੱਕ ਕਰਦੇ। ਕੱਦ ਨੀ ਉਹ ਐਡਾ ਜਿੱਡੇ ਕਰਦੇ ਨੇ ਵਾਅਦੇ, ਉਹ ਰੋਜ਼ ਸਾਡੇ ਆਉਣ ਤੱਕ ਕਰਦੇ। ਮਾਰ ਮਾਰ ਗੇੜੀਆਂ ਲਾਉਂਦੇ ਹਾਜ਼ਰੀ, ਉਮਰ ਸੜਾਉਂਦੀ ਤੈਨੂੰ ਸਾਰੀ ਜੇਲ੍ਹ 'ਚ, ਦਿਲ ਤੋੜਨੇ ਤੇ ਹੁੰਦੇ ਕਿਤੇ ਧਾਰਾ ਲੱਗਦੀ। ਉਮਰ ਸੜਾਉਂਦੀ ਤੈਨੂੰ ਸਾਰੀ ਜੇਲ੍ਹ 'ਚ, ਦਿਲ ਤੋੜਨੇ ਤੇ ਹੁੰਦੇ ਕਿਤੇ ਧਾਰਾ ਲੱਗਦੀ।